ਜਿਨ੍ਹਾਂ ਨੇ ਦੇ ਵਿੱਚ ਸੇਵਾ ਦੀ ਭਾਵਨਾ ਹੈ, ਪ੍ਰੋਫੈਸਰ ਸੁਮੇਰ ਸੀੜਾ ਜੀ। ਕਈ ਲੋਕ ਰੋਜ਼ ਮਿਲਦੇ ਮੈਨੂੰ। ਜਦੋਂ ਅਸੀਂ ਪ੍ਰੋਫੈਸਰ ਸੀਰਾ ਜੀ ਮਿਲੇ, ਉਹਨਾਂ ਦੇ ਵਿਚਾਰ ਸੁਣੇ, ਉਹਨਾਂ ਗੱਲਾਂ ਸੁਣੀਆਂ, ਉਹਨਾਂ ਦੇ ਕੰਮ ਬਾਰੇ ਪਤਾ ਕੀਤਾ। ਦੇਖੋ, ਜ਼ਮੀਨ ਨਾਲ ਜੁੜੇ ਆ, ਗਰੀਬ ਨਾਲ ਜੁੜੇ ਆ। ਕਈ ਲੋਕੀ ਰਾਜ ਕਰਨ ਵਾਸਤੇ ਆਉਂਦੇ ਆ, ਕਈ ਲੋਕੀ ਸੇਵਾ ਕਰਨ ਵਾਸਤੇ ਆਉਂਦੇ ਆ। shiromani akali dal ਤੇ ਦੂਜੀਆਂ ਪਾਰਟੀਆਂ ਦਾ ਆਹੀ ਫਰਕ ਹੈ। shiromani akali dal ਪੰਜਾਬ ਦੀ ਆਵਾਜ਼ ਹੈ, ਕੌਮ ਦੀ ਆਵਾਜ਼ ਹੈ।
ਮੇਰੇ ਵੱਲੋਂ ਇੱਕ ਵਾਅਦਾ ਹੈ ਕਿ ਜਿੰਨੀ ਦੇਰ ਇਹ ਸਾਹ ਚੱਲਦੇ ਆ, ਹੁਣ ਮੈਂ ਸਰਦਾਰ ਬਾਦਲ ਦਾ ਤੇ shiromani akali dal ਦੇ ਨਾਲ ਹਿੱਕ ਤਾਣ ਕੇ ਚੱਲੂੰਗਾ। ਜੋ ਵੀ ਜ਼ਿੰਮੇਵਾਰੀ ਮੈਨੂੰ ਲਾਈ ਜਾਊਗੀ, ਕਿਸੇ ਵੀ ਤਰੀਕੇ ਦੀ ਲਾਈ ਜਾਊਗੀ, ਤਾਂ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਆਪਣੇ ਵੱਲੋਂ ਕਿ ਜਿਹਦੇ ਮਰਜ਼ੀ ਜਿੱਥੇ ਮਰਜ਼ੀ ਖੜਾ ਦਿਓ, ਕਦੇ ਪਿੱਠ ਦਿਖਾਉਣ ਵਾਲਾ ਨਹੀਂ। ਐਫ ਆਈ ਆਰ ਵੀ ਬਹੁਤ ਪਵਾਈਆਂ, ਪਰ ਪਿੱਠ ਨਹੀਂ ਲਾਈ। ਉਸੇ ਤਰ੍ਹਾਂ ਅੱਜ ਵੀ ਕਿਸਾਨ ਅੰਦੋਲਨ ਦੇ ਵਿੱਚ ਜਾ ਕੇ ਸਟੇਜ ਦੇ ਉੱਤੋਂ, ਪਰ ਆਪਣੀ ਕੌਮ ਨਾਲ ਖੜੇ ਆ, ਆਪਣੇ ਪੰਜਾਬ ਨਾਲ ਖੜੇ ਆ, ਆਪਣੇ ਪਾਣੀ ਨਾਲ ਖੜੇ ਆ। ਉਹ ਪਾਣੀ ਬਚਾ ਲਿਓ। ਤੇ ਜੇ ਪੰਜਾਬ ਦੇ ਹੱਕਾਂ ਦਾ ਕੋਈ ਵੀ ਸਰਕਾਰ, ਜੇ ਆਪਾਂ ਸੋਚਦੇ ਹਾਂ, ਮਦਦ ਕਰ ਸਕਦੀ ਹੈ ਪੰਜਾਬੀਆਂ ਦੀ, ਤਾਂ ਉਹ
ਪਾਰਟੀ ਛੱਡ ਕੇ ਅਕਾਲੀ ਦਲ ਚ ਆਓ। ਆਹ ਤੁਹਾਡੀ ਆਪਣੀ ਪਾਰਟੀ ਹੈ। ਹੁਣ ਜੰਗ ਪੰਜਾਬ ਦੀ ਅੱਜ ਦਿੱਲੀ ਵਾਲੀ ਪਾਰਟੀ ਨਾਲ ਜੰਗ ਸ਼ੁਰੂ ਹੋ ਗਈ ਹੈ। ਪੰਜਾਬੀਓ, ਜਾਗ ਉਠੋ। ਹੁਣ ਮੌਕਾ ਹੈ ਆਪਣੇ ਪੰਜਾਬ ਦੀ ਲੜਾਈ ਲੜਨੀ, ਆਪਣੇ ਖਾਲਸਾ ਪੰਥ ਦੀ, ਪੰਜਾਬੀਆਂ ਦੀ ਲੜਾਈ ਲੜਨ ਵਾਸਤੇ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ।